ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਇੱਕ ਧੀ ਦੀ ਵਿਦਾਈ ਹੁੰਦੀ ਹੈ ਜਦੋਂ, ਤਾਂ ਉਹ ਆਪਣੇ ਮਾਂ-ਬਾਪ ਨੂੰ, ਆਪਣੀਆਂ ਸਹੇਲੀਆਂ ਨੂੰ, ਭਰਜਾਈਆਂ ਨੂੰ ਕੀ ਕਹਿੰਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ ਗੀਤ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ ਤੇ ਇਹਨੂੰ ਸਾਰਾ ਸੁਣਿਓ, ਵਿੱਚੋਂ ਨਾ ਛੱਡਿਓ ਗੀਤ ਨੂੰ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਸੁਣਿਓ। ਲੁਕ ਲੁਕ ਮੈਨੂੰ ਦੇਖਦੀ ਅੱਜ ਮੇਰੀ ਮਾਂ ਨੀ, ਦੋ ਦਿਨ ਧੀਏ ਮਾਣ ਜਾਂਦੀ ਹੋਰ ਠੰਡੜੀ ਛਾਂ ਨੀ। ਪੱਕਣ ਪਰੌਂਠੇ ਸਹੁਰਿਆਂ ਦੇ ਘਰ, ਪੇਕਿਆਂ ਦਾ ਸੱਖਣਾ ਤੰਦੂਰ ਨੀ। ਖਿੱਚਕੇ ਮੈਨੂੰ ਲੈ ਗਿਆ ਅੱਜ ਚੜ੍ਹੀ ਓ ਜਵਾਨੀ ਦਾ ਕਸੂਰ ਨੀ। ਜਾਂਦੀ ਨੂੰ ਰੋ ਰੋ ਦੇਖਦੀਆਂ ਮੇਰੀਆਂ ਭਾਬੀਆਂ ਖੜੋਤੀਆਂ, ਹੰਝੂਆਂ ਦੇ ਨਾਲ ਭਾਬੀਆਂ ਨੇ ਵੀ ਚੁੰਨੀਆਂ ਧੋਤੀਆਂ। ਉਹਨਾਂ ਨੇ ਵੀ ਛੱਡੇ ਪੇਕੜੇ ਤਾਂ ਮੁੱਢ ਤੋਂ ਹੀ ਦਸਤੂਰ ਨੀ। ਮਾਪੇ ਪੇਕੇ ਛੱਡ ਕੇ ਹੁਣ ਜਾਣਾ ਪੈਂਦਾ ਦੂਰ ਨੀ। ਗੁੱਡੀਆਂ ਪਟੋਲੇ ਹੁਣ ਬੰਦ ਪਏ ਆਲਿਆਂ ਵਿੱਚ ਹੋ ਰੋਣਗੇ ਨੀ। ਰੰਗਲੇ ਪੰਘੂੜੇ ਜਿਹੜੇ ਡਾ ਝੂਟਦੀ ਮੇਰੀ ਯਾਦ ਵਿੱਚ ਰੋਣਗੇ। ਹੱਥੀਂ ਬਸ ਮਹਿੰਦੀ ਸਜ ਗਈ, ਬਾਹਾਂ 'ਚ ਕਲੀਚੜੇ, ਮਾਂਗ 'ਚ ਭਰਿਆ ਸੰਦੂਰ ਨੀ, ਸਹੁਰੇ ਮੈਨੂੰ ਹੁਣ ਉਡੀਕਦੇ।
ਖੂਹਾਂ ਦੀਆਂ ਟਿੰਡਾਂ ਵੀ ਪਿਆਸੀਆਂ ਨੀ ਹੁਣ ਮੇਰੇ ਬਾਝੋਂ, ਪੱਤਣਾਂ ਤੇ ਛਾਈਆਂ ਉਦਾਸੀਆਂ ਨੀ ਹੁਣ ਮੇਰੇ ਬਾਝੋਂ। ਢਾਕਾਂ ਉੱਤੇ ਘੜਿਆਂ ਨੂੰ ਰੱਖ ਕੇ ਨੀ ਮੈਨੂੰ ਸਖੀਆਂ ਉਡੀਕਣ, ਸਹੁਰਿਆਂ ਦਾ ਘਰ ਛੱਡ ਕੇ ਨੀ ਮੈਂ ਆਵਾਂ ਕਿੱਕਣ।